ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਸਾਡੀ ਕਹਾਣੀ ਹੈ ਇੱਕ ਮਹਾਤਮਾ ਦੀ। ਇੱਕ ਮਹਾਤਮਾ ਬੜੇ ਲੰਮੇ ਸਮੇਂ ਤੋਂ ਇੱਕ ਪਿੰਡ ਦੇ ਵਿੱਚ ਰਹਿ ਰਿਹਾ ਸੀ। ਉਹ ਉਸ ਪਿੰਡ ਦੇ ਵਿੱਚ ਲੋਕਾਂ ਨੂੰ ਸਿੱਖਿਆ ਦਿੰਦਾ, ਰੱਬ ਦੇ ਨਾਲ ਜੁੜਨ ਦੀ, ਪ੍ਰਭੂ ਦਾ ਨਾਮ ਸਿਮਰਨ ਕਰਨ ਦੀ। ਬੱਚਿਆਂ ਨੂੰ, ਬਜ਼ੁਰਗਾਂ ਨੂੰ, ਸਾਰੇ ਇਕੱਠੇ ਹੋ ਕੇ ਉਹਦੇ ਪ੍ਰਵਚਨ ਸੁਣਦੇ। ਤੇ ਪਿੰਡ ਦੇ ਵਿੱਚ ਜਦੋਂ ਦਾ ਉਹ ਸਾਧ ਆਇਆ ਸੀ, ਬੜੀ ਸ਼ਾਂਤੀ ਹੋ ਗਈ ਸੀ। ਲੋਕਾਂ ਦੇ ਮਨ ਨੂੰ ਉਹਦੇ ਵਿਚਾਰ ਹੈ ਜਿਹੜੇ ਉਹ ਬਹੁਤ ਪ੍ਰਭਾਵਿਤ ਕਰਦੇ। ਲੋਕ ਬੜੇ ਧਿਆਨ ਨਾਲ ਉਹਦੀਆਂ ਗੱਲਾਂ ਸੁਣਦੇ, ਸਮਝਦੇ ਤੇ ਉਹਨਾਂ ਨੂੰ ਆਪਣੀ ਜ਼ਿੰਦਗੀ ਵਿੱਚ ਢਾਲਣ ਦੀ ਕੋਸ਼ਿਸ਼ ਵੀ ਕਰਦੇ। ਤਾਂ ਉਹ ਕਾਫੀ ਸਾਰੇ ਪਿੰਡ ਛੋਟੇ-ਛੋਟੇ ਇੱਕ ਦੂਜੇ ਨਾਲ ਲੱਗਦੇ ਸੀ ਤੇ ਉਹਦੇ ਕੋਲੇ ਹੀ ਵਗਦੀ ਸੀ ਇੱਕ ਨਦੀ। ਨਦੀ ਦੇ ਦੂਜੇ ਪਾਸੇ ਵੀ ਇਸੇ ਤਰ੍ਹਾਂ ਛੋਟੇ-ਛੋਟੇ ਛੋਟੇ-ਛੋਟੇ ਪਿੰਡ ਸੀਗੇ। ਤਾਂ ਆਮ ਤੌਰ ਤੇ ਲੋਕ ਇੱਕ ਪਿੰਡ ਤੋਂ ਦੂਜੇ ਪਿੰਡ ਆਪਣੀਆਂ ਚੀਜ਼ਾਂ ਵੇਚਣ ਲਈ ਜਾਂਦੇ ਸੀ, ਤਾਂ ਉਹਨਾਂ ਨੂੰ ਨਦੀ ਪਾਰ ਕਰਨੀ ਪੈਂਦੀ ਸੀ। ਤਾਂ ਨਦੀ ਪਾਰ ਕਰਨ ਦੇ ਲਈ ਇੱਕ ਬੇੜੀ ਸੀ, ਉਹ ਬੇੜੀ ਨੂੰ ਚਲਾਉਂਦਾ ਸੀ ਇੱਕ ਵਿਅਕਤੀ। ਤਾਂ ਉਹ ਜਦੋਂ ਕਾਫੀ ਸਾਰੇ ਜਾਣੇ ਹੋ ਜਾਂਦੇ, ਉਹਦੀ ਬੇੜੀ ਭਰ ਜਾਂਦੀ, ਦੂਜੇ ਪਾਸੇ ਲੈ ਜਾਂਦਾ, ਤਾਂ ਉਸੇ ਤਰ੍ਹਾਂ ਫਿਰ ਉੱਧਰੋਂ ਲੋਕਾਂ ਨੂੰ ਦੂਸਰੇ ਪਿੰਡ ਲੈ ਆਉਂਦਾ। ਉਹਦਾ ਇਹੀ ਕੰਮ ਸੀ। ਤਾਂ ਕਈ ਵਾਰ ਵਿੱਚ ਵਿੱਚ ਉਹਨੂੰ ਜੇ ਕਿਸੇ ਦਿਨ ਕੋਈ ਕੰਮ ਹੁੰਦਾ ਤਾਂ ਉਹ ਆਉਂਦਾ ਵੀ ਨਾ, ਤਾਂ ਲੋਕਾਂ ਨੂੰ ਕਾਫੀ ਔਖਿਆਈ ਹੁੰਦੀ, ਮਤਲਬ ਲੋਕਾਂ ਦਾ ਆਉਣਾ ਜਾਣਾ ਉਹਦੇ 'ਤੇ ਹੀ ਨਿਰਭਰ ਕਰਦਾ ਸੀ। ਤਾਂ ਉੱਧਰ ਇੱਕ ਪਿੰਡ ਦੇ ਵਿੱਚੋਂ, ਨਾਲ ਦੇ ਪਿੰਡ ਦੇ ਵਿੱਚੋਂ ਹੀ ਦੂਸਰੇ ਪਾਸੇ ਜਿੱਥੇ ਸਾਧੂ ਸੀਗਾ, ਇੱਕ ਔਰਤ ਹਮੇਸ਼ਾ ਸਬਜ਼ੀ ਵੇਚਣ ਆਉਂਦੀ ਸੀ। ਤਾਂ ਉਹ ਆਪਣੀਆਂ ਸਬਜ਼ੀਆਂ ਲੈ ਕੇ ਆਉਂਦੀ ਇੱਧਰਲੇ ਪਿੰਡ, ਇੱਧਰਲੇ ਪਿੰਡ ਲਿਆ ਕੇ ਆਪਣੀਆਂ ਸਬਜ਼ੀਆਂ ਵੇਚਦੀ ਤੇ ਚਲੀ ਜਾਂਦੀ। ਤਾਂ ਉਹਨੇ ਦੇਖਿਆ ਕਿ ਬੜਾ ਇਕੱਠ ਹੈ ਇੱਕ ਦਿਨ, ਤਾਂ ਕੋਲ ਗਈ ਤਾਂ ਉਹਨੂੰ ਪਤਾ ਲੱਗਿਆ ਕਿ ਸਾਧੂ ਹੈ ਜਿਹੜਾ ਉਹ ਸਤਸੰਗ ਕਰ ਰਿਹਾ, ਲੋਕਾਂ ਨੂੰ ਗਿਆਨ ਦੇ ਰਿਹਾ ਹੈ, ਪ੍ਰਵਚਨ ਦੇ ਰਿਹਾ। ਉਹ ਥੋੜ੍ਹੀ ਦੇਰ ਰੁਕੀ ਤਾਂ ਉਹਨੇ ਸਾਧੂ ਦੀਆਂ ਕੁਛ ਗੱਲਾਂ ਸੁਣੀਆਂ, ਉਹਨੂੰ ਬੜੀਆਂ ਚੰਗੀਆਂ ਲੱਗੀਆਂ, ਪਰ ਉਹਨੇ ਕੰਮ ਕਰਨਾ ਸੀ, ਉਹ ਅੱਗੇ ਆਪਣੀ ਸਬਜ਼ੀ ਵੇਚਣ ਲਈ ਚਲੀ ਗਈ। ਤਾਂ ਹੁਣ ਹਰ ਰੋਜ਼ ਹੀ ਜਦੋਂ ਉਹ ਇੱਧਰਲੇ ਪਿੰਡ ਆਉਂਦੀ ਤਾਂ ਸਾਧੂ ਦੀਆਂ ਥੋੜ੍ਹੀਆਂ ਜਿਹੀਆਂ ਗੱਲਾਂ ਸੁਣ ਲੈਂਦੀ, ਜ਼ਿਆਦਾ ਉਹਦੇ ਕੋਲ ਸਮਾਂ ਹੁੰਦਾ ਨਾ। ਹਰ ਰੋਜ਼ ਇੱਕ ਅੱਧੀ ਗੱਲ ਸੁਣ ਲੈਂਦੀ ਤੇ ਉਹਨੂੰ ਆਪਦੇ ਮਨ ਦੇ ਵਿੱਚ ਵਿਚਾਰਦੀ। ਤਾਂ ਇਸ ਤਰ੍ਹਾਂ ਨਾਲ ਉਹ ਆਪਣੇ ਮਨ ਦੇ ਵਿੱਚ ਪਰਮਾਤਮਾ ਦਾ ਨਾਮ ਲੈਣਾ ਉਹਨੇ ਸ਼ੁਰੂ ਕਰਤਾ। ਇੱਕ ਦਿਨ ਸਾਧੂ ਹੈ ਜਿਹੜਾ ਉਹ ਗੱਲ ਸੁਣਾ ਰਿਹਾ ਸੀ, ਕੋਈ ਕਹਾਣੀ ਸੁਣਾ ਰਿਹਾ ਸੀ, ਕੋਈ ਸਾਖੀ ਸੁਣਾ ਰਿਹਾ ਸੀ। ਉਹਦੇ ਵਿੱਚ ਉਹ ਲੋਕਾਂ ਨੂੰ ਇਹ ਸੰਦੇਸ਼ ਦੇ ਰਿਹਾ ਸੀ ਕਿ ਜੇ ਅਸੀਂ ਪ੍ਰਭੂ ਦੇ ਨਾਮ ਨਾਲ ਆਪਣੇ ਆਪ ਨੂੰ ਜੋੜ ਲਈਏ ਤਾਂ ਕੋਈ ਵੀ ਭਉ ਸਾਗਰ ਵੀ ਅਸੀਂ ਪਾਰ ਕਰ ਸਕਦੇ ਹਾਂ।
ਤਾਂ ਉਸ ਗੱਲ ਨੂੰ ਉਹ ਸਬਜ਼ੀ ਵੇਚਣ ਵਾਲੀ ਨੇ ਸੁਣਿਆ ਅਤੇ ਉਹਨੂੰ ਬੜੀ ਚੰਗੀ ਲੱਗੀ ਇਹ ਗੱਲ। ਤਾਂ ਫਿਰ ਉਹ ਆਪਣੇ ਪਿੰਡ ਵਾਪਸ ਮੁੜ ਗਈ। ਇਸ ਤਰ੍ਹਾਂ ਆਉਂਦੇ ਜਾਂਦੇ ਉਹ ਕੋਈ ਨਾ ਕੋਈ ਗੱਲ ਸੁਣਦੀ ਰਹਿੰਦੀ। ਇੱਕ ਦਿਨ ਕੀ ਹੋਇਆ ਕਿ ਉਹਨੇ ਦੂਸਰੇ ਪਾਸੇ ਜਾਣਾ ਸੀ ਆਪਣੇ ਘਰ, ਪਰ ਉਹ ਬੇੜੀ ਵਾਲਾ ਆਇਆ ਨਾ। ਹੁਣ ਉਹਨੂੰ ਬੜਾ ਔਖਾ ਹੋ ਗਿਆ ਕਿ ਇਸ ਉਹ ਕਿਸ ਤਰ੍ਹਾਂ ਨਾਲ ਉਸ ਨਦੀ ਨੂੰ ਪਾਰ ਕਰੇ। ਤਾਂ ਉਹਨੇ ਉੱਥੇ ਖੜ੍ਹ ਕੇ ਕੁਛ ਦੇਰ ਉਹ ਸੋਚਦੀ ਰਹੀ। ਤਾਂ ਫਿਰ ਉਹਨੂੰ ਮਹਾਤਮਾ ਦੀ ਗੱਲ ਯਾਦ ਆ ਗਈ ਕਿ ਮਹਾਤਮਾ ਨੇ ਕਿਹਾ ਸੀ ਕਿ ਜੇ ਤੁਸੀਂ ਪ੍ਰਭੂ ਦਾ ਸਿਮਰਨ ਕਰੋਗੇ ਤਾਂ ਤੁਸੀਂ ਕੋਈ ਭਉ ਸਾਗਰ ਵੀ ਤਾਰ ਕਰ ਤਰ ਕਰ ਸਕਦੇ ਹੋ, ਉਹਨੂੰ ਵੀ ਪਾਰ ਕਰ ਸਕਦੇ ਹੋ, ਅਤੇ ਇਹ ਤਾਂ ਛੋਟੀ ਜਿਹੀ ਨਦੀ ਹੈ। ਉਹਨੇ ਆਪਣੇ ਅੱਖਾਂ ਬੰਦ ਕੀਤੀਆਂ, ਆਪਣੇ ਪਰਮਾਤਮਾ ਨੂੰ, ਆਪਣੇ ਪ੍ਰਭੂ ਨੂੰ ਧਿਆਇਆ ਅਤੇ ਉਹਨੇ ਸੋਚਿਆ ਕਿ ਮੈਂ ਵੀ ਕਿਉਂ ਨਾ ਆਪਣੇ ਰੱਬ ਨੂੰ ਯਾਦ ਕਰਕੇ ਇਹ ਜਿਹੜੀ ਨਦੀ ਹੈ ਇਹਨੂੰ ਪਾਰ ਕਰ ਜਾਂ। ਤਾਂ ਉਹਨੇ ਕੋਸ਼ਿਸ਼ ਕੀਤੀ ਅਤੇ ਉਹ ਨਦੀ ਵੱਲ ਤੁਰ ਪਈ। ਨਦੀ ਦੇ ਪਾਣੀ 'ਚ ਉਹਨੇ ਪੈਰ ਰੱਖਿਆ, ਆਪਣੀਆਂ ਅੱਖਾਂ ਬੰਦ ਕੀਤੀਆਂ, ਆਪਣੇ ਰੱਬ ਨੂੰ ਧਿਆਇਆ ਅਤੇ ਆਪਣੇ ਪ੍ਰਭੂ ਨੂੰ ਧਿਆਉਂਦੀ ਧਿਆਉਂਦੀ ਉਹ ਨਦੀ ਪਾਰ ਕਰ ਗਈ। ਪਾਣੀ ਹੈ ਜਿਹੜਾ ਉਹਨੂੰ ਫਰਸ਼ ਵਾਂਗੂ ਹੀ ਲੱਗਿਆ। ਪਾਣੀ ਦੇ ਉੱਤੇ ਤਰਦੀ ਤਰਦੀ ਉਹ ਆਪਣੇ ਪਿੰਡ ਪਹੁੰਚ ਗਈ। ਹੁਣ ਉਹ ਹਰ ਰੋਜ਼ ਹੀ ਇੱਦਾਂ ਕਰਨ ਲੱਗੀ। ਜਿਸ ਦਿਨ ਵੀ ਬੇੜੀ ਵਾਲਾ ਨਾ ਹੁੰਦਾ, ਉਹ ਆਪਣੇ ਪ੍ਰਭੂ ਦਾ ਨਾਮ ਲੈਂਦੀ ਅਤੇ ਉਹ ਜਿਹੜੀ ਵੀ ਨਦੀ ਸੀ ਉਹਨੂੰ ਪਾਰ ਕਰ ਲੈਂਦੀ। ਅਤੇ ਉਹਨੂੰ ਬੜੀ ਮਨ ਦੇ ਵਿੱਚ ਖੁਸ਼ੀ ਸੀ ਕਿ ਪ੍ਰਭੂ ਹੈ ਜਿਹੜੇ ਉਹ ਕਿਵੇਂ ਮੇਰੀ ਗੱਲ ਸੁਣਦੇ ਹੈ। ਤਾਂ ਇੱਕ ਦਿਨ ਉਹਨੇ ਮਹਾਤਮਾ ਨੂੰ ਕਿਹਾ ਕਿ ਮਹਾਰਾਜ, ਤੁਸੀਂ ਮੇਰੇ ਘਰ ਆਓ, ਮੈਂ ਥੋੜ੍ਹੀ ਸੇਵਾ ਕਰਨੀ ਚਾਹੁੰਦੀ ਹਾਂ, ਮੈਂ ਤੁਹਾਡੇ ਤੋਂ ਬੜੀਆਂ ਗੱਲਾਂ ਸਿੱਖੀਆਂ ਨੇ, ਮੈਨੂੰ ਬੜੀਆਂ ਚੰਗੀਆਂ ਲੱਗਦੀਆਂ ਨੇ। ਤਾਂ ਮਹਾਤਮਾ ਨੇ ਕਿਹਾ ਕਿ ਠੀਕ ਹੈ, ਮੈਂ ਕੱਲ੍ਹ ਨੂੰ ਤੇਰੇ ਨਾਲ ਚੱਲੂ। ਤਾਂ ਜਦੋਂ ਉਹ ਮਹਾਤਮਾ ਨੂੰ ਲੈ ਕੇ ਫਿਰ ਨਦੀ ਪਾਰ ਕਰਨ ਲਈ ਆਈ ਤਾਂ ਉਹਨੇ ਫਿਰ ਦੇਖਿਆ ਕਿ ਉੱਥੇ ਬੇੜੀ ਵਾਲਾ ਹੈ ਹੀ ਨਹੀਂ ਸੀ। ਤਾਂ ਹੁਣ ਉਹਨੂੰ ਥੋੜ੍ਹੀ ਜਿਹੀ ਉਦਾਸੀ ਹੋਈ, ਪਰ ਉਹਨੇ ਫਿਰ ਵੀ ਮਹਾਤਮਾ ਨੂੰ ਕਿਹਾ ਕਿ ਮਹਾਤਮਾ ਜੀ, ਅਸੀਂ ਪ੍ਰਭੂ ਦਾ ਸਿਮਰਨ ਕਰਦੇ ਕਰਦੇ ਨਦੀ ਪਾਰ ਕਰ ਲਵਾਂਗੇ। ਮਹਾਤਮਾ ਹੈਰਾਨ ਹੋਇਆ ਕਿ ਪ੍ਰਭੂ ਦਾ ਸਿਮਰਨ ਤਾਂ ਠੀਕ ਹੈ, ਪਰ ਨਦੀ ਕਿਵੇਂ ਪਾਰ ਕਰਾਂਗੇ? ਤਾਂ ਉਹਨੇ ਦੱਸਿਆ, ਕਹਿੰਦੀ ਜਦੋਂ ਦਾ ਮੈਂ ਤੁਹਾਡੇ ਤੋਂ ਇਹ ਸੁਣਿਆ ਕਿ ਪ੍ਰਭੂ ਦਾ ਸਿਮਰਨ ਕਰਦੇ ਕਰਦੇ ਭਵ ਸਾਗਰ ਵੀ ਪਾਰ ਹੋ ਜਾਂਦੇ ਹੈ, ਉਦੋਂ ਦੀ ਮੈਂ ਇੱਦਾਂ ਹੀ ਕਰਦੀ ਹਾਂ। ਜਦੋਂ ਬੇੜੀ ਵਾਲਾ ਨਹੀਂ ਆਉਂਦਾ, ਮੈਂ ਆਪਣੀਆਂ ਅੱਖਾਂ ਬੰਦ ਕਰਦੀ ਹਾਂ, ਆਪਣੇ ਪ੍ਰਭੂ ਦਾ ਸਿਮਰਨ ਕਰਦੀ ਹਾਂ ਅਤੇ ਇਹ ਸਾਰੀ ਨਦੀ ਪਾਰ ਕਰ ਲੈਂਦੀ ਹਾਂ। ਮਹਾਤਮਾ ਨੂੰ ਲੱਗਿਆ ਕਿ ਇਹ ਔਰਤ ਹੈ ਜਿਹੜੀ ਉਹ ਪਾਗਲ ਹੈ, ਇਹਨੂੰ ਬਹੁਤੀ ਸਮਝ ਨਹੀਂ। ਤਾਂ ਉਹਨੇ ਕਿਹਾ, ਠੀਕ ਹੈ, ਫਿਰ ਮੈਨੂੰ ਪਾਰ ਕਰਕੇ ਦਿਖਾ ਨਦੀ ਹੁਣ। ਤਾਂ ਉਸ ਔਰਤ ਨੇ ਆਪਣੇ ਪ੍ਰਭੂ ਦਾ ਨਾਮ ਲਿਆ ਅਤੇ ਉਸੇ ਤਰ੍ਹਾਂ ਨਾਲ ਪਾਣੀ ਦੇ ਉੱਤੇ ਤਰਦੀ ਤਰਦੀ ਦੂਸਰੇ ਕਿਨਾਰੇ ਚਲੀ ਗਈ। ਤਾਂ ਉਹਨੇ ਉੱਧਰ ਖੜ੍ਹ ਕੇ ਮਹਾਰਾਜ ਨੂੰ ਕਿਹਾ, ਆਪਣੇ ਨੂੰ, ਮਹਾਤਮਾ ਨੂੰ, ਕਿ ਮਹਾਰਾਜ ਤੁਸੀਂ ਵੀ ਆ ਜਾਓ। ਤਾਂ ਉਸ ਵੇਲੇ ਉਹ ਮਹਾਤਮਾ ਹੈਰਾਨ ਰਹਿ ਗਿਆ।
ਉਹ ਤਾਂ ਇੰਨਾ ਪਰੇਸ਼ਾਨ ਹੋ ਗਿਆ ਕਿ ਇਹ ਹੋ ਕਿਵੇਂ ਗਿਆ, ਮੈਨੂੰ ਇੰਨੇ ਸਾਲ ਲੱਗ ਗਏ ਭਗਤੀ ਕਰਦੇ ਨੂੰ, ਪ੍ਰਭੂ ਦਾ ਨਾਮ ਲੈਂਦੇ ਨੂੰ, ਮੈਂ ਇਹ ਨਹੀਂ ਕਰ ਸਕਦਾ। ਇਹਨੇ ਥੋੜ੍ਹੇ ਦਿਨ ਮੇਰੀਆਂ ਗੱਲਾਂ ਸੁਣ ਕੇ ਇਹ ਨਦੀ ਪਾਰ ਕਰ ਲਈ। ਤਾਂ ਉਸ ਵੇਲੇ ਮਹਾਤਮਾ ਨੂੰ ਇਸ ਗੱਲ ਦਾ ਅਹਿਸਾਸ ਹੋਇਆ ਕਿ ਸਿਰਫ ਗੱਲਾਂ ਕਰਨ ਦੇ ਨਾਲ, ਗੱਲਾਂ ਸੁਣਨ ਦੇ ਨਾਲ ਆਪਣੇ ਪ੍ਰਭੂ ਨਾਲ ਜੁੜਿਆ ਨਹੀਂ ਜਾ ਸਕਦਾ। ਇਹਦੇ ਲਈ ਤਾਂ ਉਹਨੂੰ ਆਪਣੇ ਅੰਦਰ ਧਾਰਨ ਕਰਨਾ ਪੈਂਦਾ, ਅੱਖਾਂ ਬੰਦ ਕਰਕੇ ਉਹਦੇ 'ਤੇ ਵਿਸ਼ਵਾਸ ਕਰਨਾ ਪੈਂਦਾ ਕਿ ਜੋ ਕੁਛ ਵੀ ਹੈ ਉਹ ਉਹਨੇ ਠੀਕ ਕਰ ਦੇਣਾ, ਉਹ ਆਪਣੇ ਆਪ ਮੇਰੀ ਮਦਦ ਕਰੂਗਾ। ਜਿੰਨੀ ਦੇਰ ਮਨ 'ਚ ਇਹ ਭਾਵਨਾ ਨਹੀਂ ਆਉਂਦੀ, ਉਨੀ ਦੇਰ ਅਸੀਂ ਸਿਰਫ ਪਰਮਾਤਮਾ ਦਾ ਨਾਮ ਲੈਂਦੇ ਹਾਂ, ਉਹਨੂੰ ਧਾਰਨ ਨਹੀਂ ਕਰਦੇ। ਧਾਰਨ ਤਾਂ ਅਸਲ ਦੇ ਵਿੱਚ ਉਹ ਸਬਜ਼ੀ ਵੇਚਣ ਵਾਲੀ ਨੇ ਕੀਤਾ ਸੀ, ਜਿਹਨੇ ਮਹਾਤਮਾ ਤੋਂ ਸਿੱਖ ਕੇ ਨਦੀ ਪਾਰ ਕਰ ਲਈ, ਪਰ ਸਿਖਾਉਣ ਵਾਲਾ ਜਿਹੜਾ ਉਹ ਨਦੀ ਦੇ ਦੂਜੇ ਪਾਸੇ ਖੜ੍ਹਾ ਰਹਿ ਗਿਆ। Thank you.